ਅੰਮ੍ਰਿਤਸਰ ਦੀ ਰਹਿਣ ਵਾਲੀ ਔਰਤ ਸ਼ਿਵ ਕੁਮਾਰੀ ਵੱਲੋਂ ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਬਾਵਜੂਦ ਵੀ ਕੋਈ ਵੀ ਕਾਰਵਾਈ ਨਾ ਕੀਤੇ ਜਾਣ ਦੇ ਵਿਰੋਧ ਵਿੱਚ ਬਸਪਾ ਅੰਬੇਡਕਰ ਪਾਰਟੀ ਵੱਲੋਂ ਭੰਡਾਰੀ ਪੁਲ ਤੇ ਲਗਾਏ ਜਾਣ ਵਾਲੇ ਧਰਨੇ ਨੂੰ DSP ਇੰਦਰਜੀਤ ਸਿੰਘ ਦੇ ਭਰੋਸੇ ਤੋਂ ਬਾਅਦ ਮੁਲਤਵੀ ਕਰ ਦਿੱਤਾ ਗਿਆ। ਬਸਪਾ ਅੰਬੇਡਕਰ ਪਾਰਟੀ ਦੇ ਪੰਜਾਬ ਪ੍ਰਧਾਨ ਸਹੋਤਾ ਨੇ ਕਿਹਾ ਕਿ ਔਰਤਾਂ ਤੇ ਲਗਾਤਾਰ ਅਤਿਆਚਾਰ ਦੇ ਮਾਮਲੇ ਵਧ ਰਹੇ ਨੇ ਅਤੇ ਪੰਜਾਬ ਦੀ ਮੌਜੂਦਾ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਨਾ ਤਾਂ ਔਰਤਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਰਿਹਾ ਹੈ ਅਤੇ ਨਾ ਹੀ ਅਤਿਆਚਾਰ ਕਰਨ ਵਾਲਿਆਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਜੋ ਕਿ ਵੱਡੀ ਚਿੰਤਾ ਦਾ ਵਿਸ਼ਾ ਹੈ।
ਦਦਰਾਵਾਂ ਪਿੰਡ ਤੋਂ ਜਿਹੜੇ 20-25 ਸਾਲ ਤੋਂ ਪੰਡਿਤ ਜੀ ਉੱਥੇ ਸੇਵਾ ਕਰਦੇ ਪਏ ਸੀ, ਤਕਰੀਬਨ 7 ਮਹੀਨੇ ਪਹਿਲੋਂ ਉਥੋਂ ਦੇ ਪਿੰਡ ਦੇ ਲੋਕਾਂ ਨੇ, ਸ਼ਰਾਰਤੀ ਲੋਕਾਂ ਨੇ ਇਹਨਾਂ ਪਰਿਵਾਰ ਤੇ ਨਜਾਇਜ਼ ਪਰਚਾ ਕਰਕੇ ਗਲਤ ਨੀਅਤ ਦੇ ਨਾਲ ਉਸ ਮੰਦਰ ਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਇਹਨਾਂ ਤੇ ਪਰਚਾ ਦਰਜ ਕਰਾ ਕੇ ਇਹਨਾਂ ਨੂੰ ਘਰੋਂ ਫਰਾਰ ਡਰਾ ਕੇ ਭਜਾਇਆ। ਜਦੋਂ ਇਹਨਾਂ ਨੇ ਜ਼ਮਾਨਤਾਂ ਕਰਾ ਕੇ ਦੁਬਾਰਾ ਮੰਦਰ ਦੇ ਵਿੱਚ ਗਏ, ਇਹਨਾਂ ਜਦੋਂ ਮੰਦਰ ਦੇ ਵਿੱਚ ਦੇਖਿਆ ਵੀ ਤਾਲੇ ਟੁੱਟੇ, ਸਾਡਾ ਸਮਾਨ ਇੱਥੋਂ ਖੁਰਦ-ਬੁਰਦ ਕੀਤਾ ਗਿਆ, ਗਹਿਣਾ ਸੀ, ਘਰ ਦਾ ਵਸਤੂ ਸਮਾਨ ਸੀ, ਉਹ ਸਾਰਾ ਖੁਰਦ-ਬੁਰਦ ਕੀਤਾ ਗਿਆ ਤੇ ਫਿਰ ਇਹਨਾਂ ਨੇ ਦਰਖਾਸਤ ਦਿੱਤੀ। ਦਰਖਾਸਤ ਦੇਣ ਦੇ ਬਾਅਦ ਡੇਢ ਮਹੀਨਾ ਤਕਰੀਬਨ ਪੁਲਿਸ ਥਾਣੇ ਦੇ ਚੱਕਰ ਕੱਢਦੇ ਰਹੇ, ਬਾਰ-ਬਾਰ ਚੱਕਰ ਕੱਢੇ, ਪਰ ਪੁਲਿਸ ਪ੍ਰਸ਼ਾਸਨ ਨੇ ਇਹ ਵਿਸ਼ਵਾਸ ਦਿਵਾਇਆ ਵੀ VIP duty ਹੋਣ ਦੇ ਕਾਰਨ ਇਹਦੀ ਪੜਤਾਲ ਨਹੀਂ ਹੋ ਸਕੀ। ਇਹ ਦਫ਼ਤਰ ਮੇਰੇ ਕੋਲ ਪਹੁੰਚ ਕੀਤੀ, ਫਿਰ ਅਸੀਂ ਧਰਨੇ ਦੀ ਕਾਲ ਦਿੱਤੀ। ਜਦੋਂ ਧਰਨੇ ਦੀ ਕਾਲ ਦਿੱਤੀ, ਫਿਰ ਕੱਲ ਰਾਤ DSP ਸਾਹਿਬ ਦੀ ਨੌਲੇਜ 'ਚ ਗੱਲ ਆਈ, ਇਹਨਾਂ ਨੇ ਮੇਰੇ ਨਾਲ ਗੱਲ ਕੀਤੀ। ਅਸੀਂ ਪੁਲਿਸ ਦਾ ਹਮੇਸ਼ਾ ਹੀ ਮਾਣ ਕੀਤਾ, ਪੁਲਿਸ ਲਈ ਸਤਿਕਾਰ ਕੀਤਾ, ਪੁਲਿਸ ਦੇ ਕੰਮ 'ਚ ਕਦੀ ਵੀ ਵਿਘਨ ਨਹੀਂ ਪਾਇਆ, ਪਰ ਹੁਣ DSP ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਬਸਪਾ ਅੰਬੇਡਕਰ ਪਾਰਟੀ ਨੂੰ ਵਿਸ਼ਵਾਸ ਦਿਵਾਇਆ ਵੀ 11 ਤਰੀਕ ਤੱਕ ਇਹਦੀ ਪੂਰੀ ਪੜਤਾਲ ਕਰਕੇ ਜੋ ਕੁਝ ਮੰਦਰ ਦੇ ਵਿੱਚ ਹੋਇਆ, ਕੀ ਹੋਇਆ, ਇਹਦੀ ਪੜਤਾਲ ਕਰਕੇ ਉਹਦੇ ਤੇ ਦੋਸ਼ੀਆਂ ਦੇ ਬਰਖਲਾਫ ਕਾਰਵਾਈ ਕੀਤੀ ਜਾਊਗੀ।
ਅੱਜ ਸਹੋਤਾ ਸਾਹਿਬ ਦੇ ਸਾਹਮਣੇ ਅਸੀਂ ਇਹ ਚੀਜ਼ ਦਾ ਜਿਹੜਾ ਵਾ 11 ਤਰੀਕ ਤੱਕ ਦਾ ਟਾਈਮ ਲਿਆ ਵਾ, ਇਹਦੀ ਤਫਤੀਸ਼ ਕਰਕੇ ਜਿਹੜਾ ਦੋਸ਼ੀ ਹੋਊਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਕੀ ਕਾਰਨ ਸਮਝ?
ਕੌਣ ਕਹਿੰਦਾ ਜੀ?
ਹਾਂਜੀ, ਜੇ ਧਰਨੇ ਦਿੱਤੇ ਜਾਣਗੇ ਜਾਂ ਧਰਨੇ ਤੋਂ ਬਾਅਦ ਵੀ ਲੋਕਾਂ
ਨਹੀਂ ਨਹੀਂ ਜੀ ਨਹੀਂ, ਇਹ ਥੋੜਾ ਪੁਰਾਣਾ ਮੈਟਰ ਆ, ਇਹ ਚੀਜ਼ ਦੇ ਵਿੱਚ ਪੜਤਾਲ ਜ਼ਰੂਰੀ ਹੈ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।